ਮਾਪਿਆਂ ਨੇ ਇਕੱਲੀ ਕੁੜੀ ਭੇਜੀ ਸੀ ਕਨੇਡਾ ਤੇ ਫਿਰ ਮਾਪੇ ਪਿੱਟ-ਪਿੱਟ ਕੇ ਹੋਏ ਕਮਲੇ। ਕਨੇਡਾ ਜਾ ਕੇ ਕੁੜੀ ਨੇ ਜੋ ਕੀਤਾ, ਉਹ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਜੇਕਰ ਤੁਸੀਂ ਵੀ ਆਪਣੀਆਂ ਕੁੜੀਆਂ ਨੂੰ ਇਕੱਲਾ ਕਨੇਡਾ ਭੇਜਣਾ ਚਾਹੁੰਦੇ ਹੋ ਤਾਂ ਇਸ ਕਹਾਣੀ ਨੂੰ ਜ਼ਰੂਰ ਸੁਣਿਓ। ਇਹ ਕਹਾਣੀ ਇੱਕ ਮਨਪ੍ਰੀਤ ਨਾਮ ਦੀ ਕੁੜੀ ਹੈ। ਮਨਪ੍ਰੀਤ ਜਦੋਂ ਪਲੱਸ ਟੂ ਕਰਦੀ ਸੀ ਤਾਂ ਉਹ ਆਪਣੀ ਮਾਂ ਨੂੰ ਆਖਦੀ ਸੀ ਕਿ ਮਾਂ, ਮੇਰੀ ਸਹੇਲੀ ਹਰਮਨ ਕਨੇਡਾ ਚਲੀ ਗਈ ਹੈ, ਮੈਂ ਵੀ ਹਰਮਨ ਦੇ ਕੋਲੇ ਜਾਣਾ। ਪਰ ਉਹਦੀ ਦਾਦੀ ਆਖਦੀ ਕਿ ਬੇਸ਼ੱਕ ਇੱਥੇ ਚਾਰ ਜਮਾਤਾਂ ਹੋਰ ਪੜ੍ਹ ਲਾ, ਅਸੀਂ ਨਹੀਂ ਭੇਜਣਾ ਤੈਨੂੰ ਕਨੇਡਾ, ਅਸੀਂ ਤੇਰਾ ਵਿਆਹ ਵੀ ਕਰਨਾ। ਮਨਪ੍ਰੀਤ ਆਖਦੀ ਕਿ ਦਾਦੀ, ਮੈਂ ਵਿਆਹ ਨਹੀਂ ਕਰਵਾਉਣਾ, ਮੈਂ ਤਾਂ ਕਨੇਡਾ ਹੀ ਜਾਣਾ। ਉਹਦੀ ਦਾਦੀ ਰਿਸ਼ਤੇਦਾਰਾਂ ਨੂੰ ਇਕੱਠਾ ਕਰਦੀ ਆ ਕਿ ਭਾਈ ਇਹਦੇ ਮਾਂ ਪਿਓ ਨੂੰ ਸਮਝਾਓ ਕਿ ਇੱਥੇ ਹੀ ਪੜ੍ਹਾ ਲੈਣ, ਇਸਦਾ ਵਿਆਹ ਕਰ ਦੇਣ, ਮੈਂ ਇਕੱਲੀ ਕੁੜੀ ਕਨੇਡਾ ਨਹੀਂ ਜਾਣ ਦਿੱਤੀ। ਪਰ ਮਨਪ੍ਰੀਤ ਦੀ ਤਾਂ ਇੱਕੋ ਇੱਕ ਜਿੱਦ ਸੀ ਕਿ ਮੈਂ ਹਰਮਨ ਦੇ ਕੋਲੇ ਜਾਣਾ। ਮਨਪ੍ਰੀਤ ਆਪਣੀ ਦਾਦੀ ਨੂੰ ਕਹਿੰਦੀ ਕਿ ਤੂੰ ਵੀ ਆਪਦੀ ਕੁੜੀ ਨੂੰ ਤਾਂ ਕਨੇਡਾ ਭੇਜਿਆ ਹੀ ਸੀ, ਮੈਨੂੰ ਕਿਉਂ ਨਹੀਂ ਜਾਣ ਦਿੰਦੀ? ਤਾਂ ਦਾਦੀ ਕਹਿੰਦੀ ਹੈ ਕਿ ਪੁੱਤ, ਮੈਂ ਤਾਂ ਵਿਆਹ ਕਰਵਾ ਕੇ ਭੇਜਿਆ ਸੀ, ਤੇਰਾ ਫੁੱਫੜ ਪਹਿਲਾਂ ਕਨੇਡਾ ਗਿਆ ਹੋਇਆ ਸੀ, ਫਿਰ ਅਸੀਂ ਤੇਰੀ ਭੂਆ ਦਾ ਵਿਆਹ ਕਰ ਦਿੱਤਾ, ਤਿੰਨ ਸਾਲਾਂ ਬਾਅਦ ਤੇਰਾ ਫੁੱਫੜ ਤੇਰੀ ਭੂਆ ਨੂੰ ਲੈ ਕੇ ਗਿਆ ਸੀ। ਪਰ ਮੈਂ ਤੈਨੂੰ ਇਕੱਲਾ ਕਨੇਡਾ ਨਹੀਂ ਭੇਜਣਾ ਚਾਹੁੰਦੀ ਜਿਸ ਤਰ੍ਹਾਂ ਤੂੰ ਜਾਣਾ ਚਾਹੁੰਦੀ ਆ। ਮਨਪ੍ਰੀਤ ਜਿੱਦ ਤੇ ਅੜੀ ਰਹੀ। ਆਖਰ ਨੂੰ ਉਸਦੇ ਮਾਂ-ਪਿਓ ਮੰਨ ਜਾਂਦੇ ਆ। ਕਨੇਡਾ ਜਾਣ ਦੇ ਲਈ ਮਨਪ੍ਰੀਤ ਕਨੇਡਾ ਦੀ ਫਾਈਲ ਲਾਉਂਦੀ ਆ, ਫਾਈਲ ਲੱਗ ਜਾਂਦੀ ਆ। ਮਨਪ੍ਰੀਤ ਆਖਦੀ ਹੈ ਕਿ ਤੁਸੀਂ ਫਿਕਰ ਨਾ ਕਰੋ, ਮੈਂ ਕਨੇਡਾ ਵਿੱਚ ਭੂਆ ਕੋਲੇ ਹੀ ਰਵਾਂਗੀ, ਬਾਕੀ ਕਿਤੇ ਓਪਰੀ ਥਾਂ ਤੇ ਨਹੀਂ ਰਵਾਂਗੀ। ਇਹ ਸੁਣ ਕੇ ਮਨਪ੍ਰੀਤ ਦਾ ਪਿਓ ਬੇਫਿਕਰ ਹੋ ਜਾਂਦਾ। ਕਨੇਡਾ ਦੀ ਸਾਰੀ ਤਿਆਰੀ ਹੁੰਦੀ ਆ, ਕੱਪੜਾ ਲੀੜਾ ਖਰੀਦ ਲੈਂਦੇ ਆ। ਮਨਪ੍ਰੀਤ ਜਹਾਜ਼ ਚੜ੍ਹ ਜਾਂਦੀ ਆ। ਆਪਦੀ ਭੂਆ ਕੋਲੇ ਪਹੁੰਚ ਕੇ ਮਨਪ੍ਰੀਤ ਆਪਣੇ ਪਿਓ ਨੂੰ ਫੋਨ ਕਰਦੀ ਆ ਤੇ ਉਸ ਨੂੰ ਦੱਸਦੀ ਹੈ ਕਿ ਮੈਂ ਭੂਆ ਕੋਲੇ ਆ ਗਈ, ਸਹੀ ਸਲਾਮਤ। ਘਰ ਦੇ ਬੇਫਿਕਰ ਹੋ ਜਾਂਦੇ ਆ। ਹੁਣ ਮਨਪ੍ਰੀਤ ਕਾਲਜ ਜਾਂਦੀ ਆ। ਉਹ ਕਦੇ ਕੰਮ ਤੇ ਜਾਂਦੀ ਸੀ, ਆਪਣੇ ਭੂਆ ਦੇ ਘਰੇ ਰਾਤ ਨੂੰ ਆ ਜਾਂਦੀ ਸੀ। ਪਰ ਇੱਕ ਦਿਨ ਉਹ ਆਪਦੀ ਭੂਆ ਦੇ ਘਰੇ ਆਉਂਦੀ ਨਹੀਂ। ਉਹਦੀ ਭੂਆ ਨੂੰ ਬੜਾ ਫਿਕਰ ਹੋ ਜਾਂਦਾ, ਕੁੜੀ ਸ਼ਾਮ ਨੂੰ ਆਈ ਕਿਉਂ ਨਹੀਂ? ਉਹ ਮਨਪ੍ਰੀਤ ਨੂੰ ਫੋਨ ਕਰਦੀ ਆ, ਉਹਦਾ ਫੋਨ ਬੰਦ ਆ ਰਿਹਾ ਸੀ। ਉਹ ਬਹੁਤ ਜ਼ਿਆਦਾ ਚਿੰਤਾ ਵਿੱਚ ਹੋ ਜਾਂਦੀ ਆ। ਹਰ ਰੋਜ਼ ਰਾਤ ਨੂੰ ਮਨਪ੍ਰੀਤ ਦਾ ਪਿਓ ਉਸ ਨੂੰ ਵੀਡੀਓ ਕਾਲ ਕਰਦਾ ਸੀ, ਪਰ ਉਸ ਦਿਨ ਉਸਦਾ ਫੋਨ ਹੀ ਨਹੀਂ ਲੱਗ ਰਿਹਾ ਸੀ, ਜਿਸ ਕਰਕੇ ਉਹ ਆਪਣੀ ਭੈਣ ਨੂੰ ਫੋਨ ਲਾਉਂਦਾ। ਭੈਣ ਨੂੰ ਕਹਿੰਦਾ ਕਿ ਮਨਪ੍ਰੀਤ ਦਾ ਫੋਨ ਨਹੀਂ ਲੱਗ ਰਿਹਾ। ਭੈਣ ਝੂਠ ਬੋਲ ਦਿੰਦੀ ਆ। ਉਹ ਕਹਿੰਦੀ ਆ ਮਨਪ੍ਰੀਤ ਅੱਜ ਥੱਕੀ ਹੋਈ ਸੀ ਤੇ ਸੌਂ ਗਈ, ਸ਼ਾਇਦ ਉਹ ਫੋਨ ਬੰਦ ਕਰਕੇ ਸੌਂ ਗਈ ਹੋਵੇਗੀ, ਤੁਸੀਂ ਫਿਕਰ ਨਾ ਕਰੋ। ਮਨਪ੍ਰੀਤ ਦੀ ਭੂਆ ਫੋਨ ਤੇ ਕੁਝ ਨਹੀਂ ਦੱਸਦੀ। ਉਸ ਨੂੰ ਏਦਾਂ ਲੱਗਦਾ ਸੀ ਕਿ ਉਹ ਉੱਧਰ ਇੰਡੀਆ ਵਿੱਚ ਬੈਠੇ ਐਵੇਂ ਆਪਦਾ ਬਲੱਡ ਨਾ ਵਧਾ ਲੈਣ, ਕੀ ਪਤਾ ਮਨਪ੍ਰੀਤ ਅੱਜ ਕੰਮ ਤੋਂ ਲੇਟ ਹੋ ਗਈ ਹੋਵੇ। ਮਨਪ੍ਰੀਤ ਦੀ ਭੂਆ ਸਾਰੀ ਰਾਤ ਇੰਤਜ਼ਾਰ ਕਰਦੀ ਆ, ਪਰ ਉਹ ਨਹੀਂ ਆਉਂਦੀ। ਫਿਰ ਉਹ ਆਪਣੇ ਘਰ ਵਾਲੇ ਨੂੰ ਆਖਦੀ ਹੈ ਕਿ ਮਨਪ੍ਰੀਤ ਆਈ ਨਹੀਂ। ਉਹਦਾ ਘਰ ਵਾਲਾ ਕਹਿੰਦਾ, ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਤੂੰ ਆਪਦੀ ਜ਼ਿੰਮੇਵਾਰੀ ਤੇ ਕੁੜੀ ਨੂੰ ਨਾ ਬੁਲਾ, ਇੱਥੇ ਕੁੜੀਆਂ ਦੀ ਜ਼ਿੰਮੇਵਾਰੀ ਚੱਕਣੀ ਬਹੁਤ ਔਖੀ ਆ। ਸਵੇਰ ਹੋ ਜਾਂਦੀ ਆ, ਉਹਦੇ ਘਰ ਵਾਲਾ ਤਾਂ ਕੰਮ ਤੇ ਚਲਾ ਜਾਂਦਾ। ਮਨਪ੍ਰੀਤ ਦੀ ਭੂਆ ਦਾ ਵੀ ਕੰਮ ਤੇ ਜਾਣ ਦਾ ਟਾਈਮ ਹੋ ਜਾਂਦਾ, ਪਰ ਉਹ ਜਾਂਦੀ ਨਹੀਂ। ਉਹ ਅੱਜ ਮਨਪ੍ਰੀਤ ਦੀ ਵੇਟ ਹੀ ਕਰਦੀ ਆ। ਦਿਨ ਦੇ ਬਾਰਾਂ ਵੱਜ ਜਾਂਦੇ ਆ, ਮਨਪ੍ਰੀਤ ਆਉਂਦੀ ਨਹੀਂ। ਫਿਰ ਉਸਦੀ ਭੂਆ ਦੀ ਚਿੰਤਾ ਹੋਰ ਵੱਧ ਜਾਂਦੀ ਹੈ।
ਕਿ ਉਹ ਆਪਣੇ ਭਰਾ ਭਰਜਾਈ ਨੂੰ ਕੀ ਜਵਾਬ ਦੇਵੇਗੀ। ਫਿਰ ਉਹ ਮਨਪ੍ਰੀਤ ਨੂੰ ਫਿਰ ਫੋਨ ਲਾਉਂਦੀ ਆ। ਹੁਣ ਮਨਪ੍ਰੀਤ ਦਾ ਫੋਨ ਲੱਗ ਜਾਂਦਾ। ਮਨਪ੍ਰੀਤ ਫੋਨ ਚੱਕਦੀ ਆ, ਆਖਦੀ ਆ, ਸੌਰੀ ਭੂਆ ਜੀ, ਰਾਤ ਨੂੰ ਮੈਂ ਆਪਣੀ ਸਹੇਲੀ ਦੇ ਘਰੇ ਹੀ ਰੁਕ ਗਈ ਸੀ, ਬਸ ਮੈਂ ਆਉਣੀ ਆ। ਥੋੜ੍ਹੇ ਟਾਈਮ ਬਾਅਦ ਮਨਪ੍ਰੀਤ ਘਰੇ ਆਉਂਦੀ ਆ ਆਪਣੀ ਭੂਆ ਦੇ ਕੋਲੇ। ਉਹਦੀ ਭੂਆ ਉਸਨੂੰ ਡਾਂਟਦੀ ਆ ਕਿ ਇਹ ਕੀ ਤਰੀਕਾ ਹੋਇਆ, ਮੈਨੂੰ ਫੋਨ ਕਰਕੇ ਦੱਸ ਤਾਂ ਸਕਦੀ ਸੀ ਕਿ ਮੈਂ ਅੱਜ ਆਪਣੀ ਸਹੇਲੀ ਦੇ ਘਰੇ ਰੁਕਣਾ। ਤੇਰੇ ਪਾਪਾ ਨੂੰ ਮੈਂ ਝੂਠ ਬੋਲਿਆ ਵੀ ਰਾਤ ਨੂੰ ਉਹ ਸੌਂ ਗਈ, ਅੱਗੇ ਤੋਂ ਤੂੰ ਇਸ ਤਰ੍ਹਾਂ ਨਾ ਕਰੀਂ, ਵੇਖ ਲੈ ਮੈਂ ਤੇਰੇ ਡੈਡੀ ਨੂੰ ਸੱਚ ਦੱਸ ਦਵਾਂਗੀ। ਨਾਲੇ ਕਿਹੜੀ ਸਹੇਲੀ ਦੇ ਘਰੇ ਰਾਤ ਰਹੀ ਸੀ, ਉਹਦੇ ਨਾਲ ਮੇਰੀ ਗੱਲ ਕਰਾ, ਮੈਨੂੰ ਫੋਨ ਲਗਾ ਕੇ ਦੇ। ਜਦੋਂ ਮਨਪ੍ਰੀਤ ਦੀ ਭੂਆ ਇਹ ਗੱਲ ਕਰਦੀ ਆ ਤਾਂ ਮਨਪ੍ਰੀਤ ਸਾਫ਼ ਇਨਕਾਰ ਕਰ ਦਿੰਦੀ ਹੈ ਕਿ ਮੈਂ ਨਹੀਂ ਕਰਾਉਂਦੀ ਭੂਆ ਜੀ ਤੁਹਾਡੀ ਗੱਲ, ਮੈਂ ਆਪਦੀ ਜ਼ਿੰਮੇਵਾਰੀ ਆਪ ਚੁੱਕ ਸਕਦੀ ਹਾਂ। ਭੂਆ ਉਸਨੂੰ ਬਹੁਤ ਡਾਂਟਦੀ ਆ, ਕਹਿੰਦੀ ਹੈ ਕਿ ਪੁੱਤ ਤੇਰੀ ਜ਼ਿੰਮੇਵਾਰੀ ਤੇਰੇ ਪਿਓ ਨੇ ਮੇਰੇ ਸਿਰ ਤੇ ਰੱਖੀ ਆ ਤੇ ਤੂੰ ਮੈਨੂੰ ਕੁਝ ਦੱਸਦੀ ਵੀ ਨਹੀਂ। ਫਿਰ ਉਹ ਆਪਣੀ ਭੂਆ ਨਾਲ ਲੜਨ ਲੱਗ ਜਾਂਦੀ ਹੈ ਤੇ ਉਹ ਘਰ ਛੱਡ ਕੇ ਚਲੀ ਜਾਂਦੀ ਆ। ਉਸਦੀ ਭੂਆ ਉਸਨੂੰ ਬਹੁਤ ਰੋਕਦੀ ਆ, ਪਰ ਉਹ ਰੁਕਦੀ ਨਹੀਂ। ਉਸਦੀ ਭੂਆ ਆਖਦੀ ਆ, ਮੈਂ ਤੇਰੇ ਪਿਓ ਨੂੰ ਕੀ ਜਵਾਬ ਦੇਵਾਂਗੀ, ਤੂੰ ਮੇਰੇ ਨਾਲ ਇਸ ਤਰ੍ਹਾਂ ਕਿਉਂ ਕਰ ਰਹੀ ਆ, ਤੇਰੇ ਮਾਂ-ਬਾਪ ਉੱਧਰ ਫਿਕਰ ਕਰਨਗੇ। ਉਹ ਇੱਕ ਨਹੀਂ ਸੁਣਦੀ, ਆਪਣਾ ਬੈਗ ਚੁੱਕਦੀ ਹੈ ਤੇ ਮਨਪ੍ਰੀਤ ਘਰੋਂ ਚਲੀ ਜਾਂਦੀ ਆ। ਫਿਰ ਕਿੰਨੇ ਦਿਨ ਉਸਦੀ ਭੂਆ ਫੋਨ ਕਰਦੀ ਰਹਿੰਦੀ ਆ, ਪਰ ਉਹ ਗੱਲ ਹੀ ਨਹੀਂ ਸੁਣਦੀ। ਇੱਕ ਮਹੀਨਾ ਉਹ ਕਿਤੇ ਹੋਰ ਜਾ ਕੇ ਰਹਿਣ ਲੱਗਦੀ ਹੈ। ਇੱਕ ਮਹੀਨੇ ਬਾਅਦ ਫਿਰ ਉਹ ਆਪਣੀ ਭੂਆ ਕੋਲੇ ਵਾਪਸ ਆ ਜਾਂਦੀ ਹੈ ਤੇ ਆਖਦੀ ਹੈ, ਭੂਆ ਜੀ ਮੈਂ ਇੱਕ ਮੁੰਡੇ ਨੂੰ ਲਾਈਕ ਕਰਦੀ ਹਾਂ, ਮੈਂ ਉਹਦੇ ਨਾਲ ਹੀ ਵਿਆਹ ਕਰਵਾਉਣਾ ਚਾਹੁੰਦੀ ਹਾਂ। ਉਹਦੀ ਭੂਆ ਆਖਦੀ ਹੈ ਕਿ ਮੈਂ ਉਸ ਮੁੰਡੇ ਨਾਲ ਮਿਲਣਾ। ਜਦੋਂ ਮਨਪ੍ਰੀਤ ਉਸ ਮੁੰਡੇ ਨਾਲ ਗੱਲ ਕਰਦੀ ਹੈ ਕਿ ਮੇਰੀ ਭੂਆ ਤੁਹਾਨੂੰ ਮਿਲਣਾ ਚਾਹੁੰਦੀ ਆ, ਤਾਂ ਉਹ ਆਖਦਾ, ਕਿਉਂ, ਉਹਨੇ ਮੇਰੇ ਨਾਲ ਮਿਲ ਕੇ ਕੀ ਕਰਨਾ? ਤਾਂ ਮਨਪ੍ਰੀਤ ਆਖਦੀ ਆ, ਆਪਣੇ ਵਿਆਹ ਦੀ ਗੱਲ ਕਰਨੀ ਆ, ਇਸ ਲਈ ਭੂਆ ਤੁਹਾਨੂੰ ਮਿਲਣਾ ਚਾਹੁੰਦੀ ਆ। ਪਰ ਉਹ ਮੁੰਡਾ ਸਾਫ਼-ਸਾਫ਼ ਇਨਕਾਰ ਕਰ ਦਿੰਦਾ, ਆਖਦਾ, ਅਜੇ ਤਾਂ ਮੇਰਾ ਵੱਡਾ ਭਰਾ ਵਿਆਹੁਣ ਵਾਲਾ, ਅਜੇ ਮੈਂ ਵਿਆਹ ਨਹੀਂ ਕਰਵਾ ਸਕਦਾ, ਮੈਂ ਤਾਂ ਸਿਰਫ ਤੇਰੇ ਨਾਲ ਉਂਝ ਹੀ ਰਹਿ ਰਿਹਾ ਸੀ, ਮੈਂ ਹਜੇ ਵਿਆਹ ਬਾਰੇ ਸੋਚ ਨਹੀਂ ਸਕਦਾ। ਪਰ ਮਨਪ੍ਰੀਤ ਆਖਦੀ ਹੈ ਕਿ ਆਪਾਂ ਇੱਕ ਮਹੀਨਾ ਇਕੱਠੇ ਰਹੇ ਹਾਂ, ਤੁਸੀਂ ਮੇਰੇ ਨਾਲ ਇਸ ਤਰ੍ਹਾਂ ਕਿਵੇਂ ਕਰ ਸਕਦੇ ਹੋ, ਤੁਸੀਂ ਮੇਰੇ ਨਾਲ ਵਿਆਹ ਕਰਵਾ ਲਓ, ਤੁਹਾਨੂੰ ਮੇਰੇ ਨਾਲ ਵਿਆਹ ਕਰਵਾਉਣਾ ਹੀ ਪੈਣਾ। ਪਰ ਉਹ ਲੜਕਾ ਸਾਫ਼-ਸਾਫ਼ ਮਨਾ ਕਰ ਦਿੰਦਾ ਤੇ ਕਹਿੰਦਾ, ਮੈਂ ਤਾਂ ਤੇਰੇ ਨਾਲ ਵੈਸੇ ਹੀ ਰਹਿੰਦਾ ਸੀ, ਮੈਂ ਤਾਂ ਵਿਆਹ ਬਾਰੇ ਅਜੇ ਸੋਚਿਆ ਵੀ ਨਹੀਂ। ਇਹ ਗੱਲ ਸੁਣ ਕੇ ਮਨਪ੍ਰੀਤ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਜਦੋਂ ਉਸਦੀ ਭੂਆ ਪੁੱਛਦੀ ਹੈ ਕਿ ਲੜਕਾ ਕਿਉਂ ਨਹੀਂ ਆਇਆ, ਤਾਂ ਮਨਪ੍ਰੀਤ ਦੱਸਦੀ ਹੈ ਕਿ ਭੂਆ ਜੀ ਉਸਨੇ ਤਾਂ ਮੇਰੇ ਨਾਲ ਵਿਆਹ ਕਰਵਾਉਣ ਤੋਂ ਸਾਫ਼-ਸਾਫ਼ ਮਨਾ ਕਰ ਦਿੱਤਾ। ਉਸਦੀ ਭੂਆ ਪਿੱਟਦੀ ਹੈ ਕਿ ਮੈਂ ਤੈਨੂੰ ਕਿੰਨਾ ਕਹਿੰਦੀ ਹੁੰਦੀ ਸੀ ਕਿ ਘਰ ਛੱਡ ਕੇ ਨਾ ਜਾ, ਪਰ ਤੂੰ ਮੇਰੀ ਇੱਕ ਨਾ ਸੁਣੀ, ਉਹ ਲੜਕਾ ਬਿਨ ਵਿਆਹੇ ਤੇਰੇ ਨਾਲ ਮਹੀਨਾ ਰਹਿੰਦਾ ਰਿਹਾ। ਇਹ ਸੋਚ-ਸੋਚ ਕੇ ਭੂਆ ਬਹੁਤ ਰੋਂਦੀ ਹੈ ਕਿ ਮੈਂ ਤੇਰੇ ਪਿਓ ਨੂੰ ਕੀ ਜਵਾਬ ਦੇਵਾਂਗੀ। ਫਿਰ ਉਹ ਕੁੜੀ ਕਹਿੰਦੀ ਹੈ, ਭੂਆ ਜੀ ਉਸ ਲੜਕੇ ਨੂੰ ਹੁਣ ਮੈਂ ਕਦੇ ਨਹੀਂ ਮਿਲਾਂਗੀ, ਉਸਨੇ ਮੈਨੂੰ ਬਹੁਤ ਵੱਡਾ ਧੋਖਾ ਦਿੱਤਾ। ਫਿਰ ਜਦੋਂ ਵੀ ਮਨਪ੍ਰੀਤ ਕੰਮ ਤੇ ਜਾਂਦੀ, ਉਹ ਮੁੰਡਾ ਰਾਸਤੇ ਵਿੱਚ ਉਸਨੂੰ ਮਿਲਦਾ ਤੇ ਆਖਦਾ, ਚੱਲ ਆਪਾਂ ਘੁੰਮਣ ਚੱਲੀਏ। ਪਰ ਮਨਪ੍ਰੀਤ ਆਖਦੀ, ਮੈਂ ਤੇਰੇ ਨਾਲ ਕੋਈ ਗੱਲ ਨਹੀਂ ਕਰਨਾ ਚਾਹੁੰਦੀ, ਮੈਂ ਤੇਰੇ ਨਾਲ ਕੋਈ ਰਿਸ਼ਤਾ ਨਹੀਂ ਰੱਖਣਾ ਚਾਹੁੰਦੀ। ਉਹ ਮੁੰਡਾ ਮਨਪ੍ਰੀਤ ਦਾ ਪਿੱਛਾ ਕਰਦਾ ਰਹਿੰਦਾ ਤੇ ਫਿਰ ਉਸਨੇ ਆਪਣੀ ਭੂਆ ਨੂੰ ਦੱਸਿਆ, ਭੂਆ ਜੀ, ਉਸਨੇ ਵਿਆਹ ਕਰਵਾਉਣ ਤੋਂ ਤਾਂ ਇਨਕਾਰ ਕਰ ਦਿੱਤਾ ਸੀ, ਪਰ ਅਜੇ ਵੀ ਉਹ ਮੈਨੂੰ ਤੰਗ ਕਰਦਾ। ਉਸਦੀ ਭੂਆ ਕਹਿਣ ਲੱਗੀ, ਆਪਾਂ ਪੁਲਿਸ ਕੰਪਲੇਨ ਕਰ ਦਿੰਦੇ ਹਾਂ। ਫਿਰ ਉਹਨਾਂ ਨੇ ਪੁਲਿਸ ਕੰਪਲੇਨ ਕੀਤੀ ਤੇ ਇਹ ਮੁੰਡਾ ਸਾਨੂੰ ਤੰਗ ਕਰਦਾ। ਫਿਰ ਉਸ ਮੁੰਡੇ ਨੇ ਮਨਪ੍ਰੀਤ ਦਾ ਖਹਿੜਾ ਛੱਡ ਦਿੱਤਾ। ਫਿਰ ਮਨਪ੍ਰੀਤ ਭੂਆ ਦੇ ਘਰੇ ਆ ਗਈ। ਭੂਆ ਦੇ ਘਰੇ ਆ ਕੇ ਜਦੋਂ ਵੀ ਉਸਦੀ ਭੂਆ ਉਸਨੂੰ ਰੋਕਦੀ ਟੋਕਦੀ ਰਹਿੰਦੀ ਕਿ ਤੂੰ ਬਹੁਤ ਗਲਤ ਕੀਤਾ, ਤਾਂ ਉਹ ਆਪਣੀ ਭੂਆ ਨਾਲ ਫਿਰ ਲੜਨ ਲੱਗ ਜਾਂਦੀ। ਉਹ ਕਹਿਣ ਲੱਗ ਜਾਂਦੀ ਕਿ ਭੂਆ, ਮੇਰਾ ਤਾਂ ਚਿੱਤ ਕਰਦਾ ਮੈਂ ਸੁਸਾਈਡ ਕਰ ਲਵਾਂ। ਉਸਦੀ ਭੂਆ ਉਸਨੂੰ ਬਹੁਤ ਸਮਝਾਉਂਦੀ। ਉਸਦੀ ਭੂਆ ਡਰਦੀ ਰਹਿੰਦੀ ਕਿ ਕਿਤੇ ਕੁਝ ਗਲਤ ਨਾ ਕਰ ਲਵੇ। ਨਾ ਉਸਨੂੰ ਜ਼ਿਆਦਾ ਦਬਾਅ ਪਾ ਸਕਦੀ ਸੀ, ਕਿਉਂਕਿ ਕਨੇਡਾ ਵਿੱਚ ਤਾਂ ਮਾਪੇ ਬੱਚਿਆਂ 'ਤੇ ਇੰਨਾ ਦਬਾਅ ਨਹੀਂ ਪਾ ਸਕਦੇ, ਬੱਚੇ ਝਟਪਟ ਪੁਲਿਸ ਨੂੰ ਕੰਪਲੇਨ ਕਰ ਦਿੰਦੇ ਆ। ਇੱਧਰ ਤਾਂ ਇੰਡੀਆ ਵਿੱਚ ਆਪਾਂ ਬੱਚਿਆਂ ਨੂੰ ਕੁੱਟ ਦਿੰਦੇ ਆ, ਪਰ ਉੱਧਰ ਆਪਾਂ ਇੱਦਾਂ ਬਿਲਕੁਲ ਵੀ ਨਹੀਂ ਕਰ ਸਕਦੇ। ਹੁਣ ਭੂਆ ਵਿਚਾਰੀ ਅੱਧ ਵਿਚਾਲੇ ਫਸੀ ਸੀ, ਨਾ ਆਪਣੇ ਭਰਾ ਭਰਜਾਈ ਨੂੰ ਸਹੀ ਗੱਲ ਦੱਸ ਸਕਦੀ ਸੀ ਤੇ ਨਾ ਆਪਣੀ ਭਤੀਜੀ ਨੂੰ ਚੰਗੀ ਤਰ੍ਹਾਂ ਘੂਰ ਸਕਦੀ ਸੀ। ਮਨਪ੍ਰੀਤ ਇੱਕ ਦਿਨ ਗੁੱਸੇ ਵਿੱਚ ਆ ਕੇ ਫਿਰ ਘਰ ਛੱਡ ਕੇ ਚਲੀ ਜਾਂਦੀ ਆ। ਭੂਆ ਉਸ ਨੂੰ ਰੋਜ਼ ਫੋਨ ਕਰਦੀ ਸੀ ਕਿ ਪੁੱਤ ਆ ਜਾ, ਪਰ ਉਹ ਉਸਦੀ ਗੱਲ ਨਹੀਂ ਮੰਨਦੀ। ਕਦੇ-ਕਦੇ ਮਨਪ੍ਰੀਤ ਉਹਨਾਂ ਦੇ ਘਰੇ ਆ ਜਾਂਦੀ ਸੀ। ਫਿਰ ਇੱਕ ਦਿਨ ਮਨਪ੍ਰੀਤ ਆਪਣੀ ਭੂਆ ਨੂੰ ਮਿਲਦੀ ਨਹੀਂ। ਉਸਦੀ ਭੂਆ ਬਹੁਤ ਜ਼ਿਆਦਾ ਫਿਕਰ ਕਰਦੀ ਆ। ਫਿਰ ਇੱਕ ਦਿਨ ਉਸਦੀ ਭੂਆ ਮਨਪ੍ਰੀਤ ਦੀ ਸਹੇਲੀ ਹਰਮਨ ਨੂੰ ਮਿਲਦੀ ਆ। ਹਰਮਨ ਨੂੰ ਪਹਿਲਾਂ ਵੀ ਇੱਕ ਵਾਰ ਮਨਪ੍ਰੀਤ ਦੀ ਭੂਆ ਮਿਲੀ ਸੀ। ਮਨਪ੍ਰੀਤ ਦੀ ਭੂਆ ਹਰਮਨ ਨੂੰ ਪਹਿਚਾਣ ਲੈਂਦੀ ਹੈ ਤੇ ਪੁੱਛਦੀ ਹੈ, ਕਿੰਨੇ ਦਿਨ ਹੋ ਗਏ ਮਨਪ੍ਰੀਤ ਮੈਨੂੰ ਮਿਲੀ ਨਹੀਂ, ਪਰ ਤੈਨੂੰ ਤਾਂ ਮਿਲਦੀ ਹੋਵੇਗੀ, ਉਹ ਕਿੱਥੇ ਰਹਿੰਦੀ ਆ, ਕਿਵੇਂ ਆ, ਉਹ ਮੁੰਡਾ ਉਸਨੂੰ ਤੰਗ ਪਰੇਸ਼ਾਨ ਤਾਂ ਨਹੀਂ ਕਰਦਾ? ਹਰਮਨ ਦੱਸਦੀ ਆ, ਉਹ ਕਦੇ ਵੀ ਹੁਣ ਉਸਦੇ ਰਸਤੇ ਵਿੱਚ ਨਹੀਂ ਮਿਲਿਆ, ਉਹ ਉਸਨੂੰ ਤੰਗ ਪਰੇਸ਼ਾਨ ਕਰਨੋਂ ਹਟ ਗਿਆ। ਪਰ ਭੂਆ ਜੀ, ਇੱਕ ਬਹੁਤ ਵੱਡੀ ਪ੍ਰੋਬਲਮ ਹੋ ਗਈ। ਜਦੋਂ ਇਹ ਗੱਲ ਕਹਿੰਦੀ ਆ ਤਾਂ ਭੂਆ ਦੇ ਹੋਸ਼ ਉੱਡ ਜਾਂਦੇ ਆ। ਹੁਣ ਕੀ ਪ੍ਰੋਬਲਮ ਹੋ ਗਈ? ਤਾਂ ਹਰਮਨ ਦੱਸਦੀ ਆ, ਭੂਆ ਜੀ, ਮਨਪ੍ਰੀਤ ਪ੍ਰੈਗਨੈਂਟ ਆ। ਜਦੋਂ ਇਹ ਗੱਲ ਉਸਦੀ ਭੂਆ ਸੁਣਦੀ ਆ ਤਾਂ ਉਸਦੀ ਰਾਤਾਂ ਦੀ ਨੀਂਦ ਉੱਡ ਜਾਂਦੀ ਆ। ਉਸਨੂੰ ਸਮਝ ਨਹੀਂ ਆਉਂਦੀ ਕਿ ਉਹ ਕਰੇ ਤਾਂ ਕਰੇ ਕੀ। ਉਹ ਆਖਦੀ ਹੈ ਕਿ ਮੈਂ ਤਾਂ ਬਥੇਰਾ ਮਨਪ੍ਰੀਤ ਨੂੰ ਸਮਝਾਇਆ ਸੀ, ਪਰ ਉਸਨੇ ਮੇਰੀ ਇੱਕ ਨਾ ਸੁਣੀ ਤੇ ਹੁਣ ਪਤਾ ਨਹੀਂ ਕੀ ਹੋਵੇਗਾ। ਜਦ ਇਹ ਗੱਲ ਮੇਰੇ ਭਰਾ ਭਰਜਾਈ ਨੂੰ ਪਤਾ ਲੱਗੂਗੀ ਤਾਂ ਮੇਰੇ ਨਾਲ ਨਾਰਾਜ਼ ਹੋ ਜਾਣਗੇ। ਉਹਨਾਂ ਨੇ ਮੇਰੇ ਭਰੋਸੇ ਇਕੱਲੀ ਕੁੜੀ ਨੂੰ ਕਨੇਡਾ ਭੇਜਤਾ ਸੀ, ਹੁਣ ਮੈਂ ਉਹਨਾਂ ਨੂੰ ਕਿਸ ਮੂੰਹ ਨਾਲ ਸਾਰੀ ਗੱਲ ਦੱਸਾਂਗੀ। ਫਿਰ ਭੂਆ ਆਪਣੇ ਬਾਰੇ ਸੋਚਣ ਲੱਗ ਜਾਂਦੀ ਹੈ ਕਿ ਜਦੋਂ ਮੇਰਾ ਵਿਆਹ ਹੋਇਆ ਸੀ, ਵਿਆਹ ਤੋਂ ਢਾਈ ਤਿੰਨ ਸਾਲ ਬਾਅਦ ਉਸਦਾ ਘਰ ਵਾਲਾ ਉਸਨੂੰ ਇੱਧਰ ਲੈ ਕੇ ਆਇਆ ਸੀ। ਭੂਆ ਦੀ ਇੱਕ ਕੁੜੀ ਵੀ ਸੀ ਜਿਸ ਦਾ ਵਿਆਹ ਹੋ ਚੁੱਕਿਆ ਸੀ, ਪਰ ਭੂਆ ਦਾ ਘਰ ਵਾਲਾ ਵਿਆਹ ਤੋਂ ਦਸ ਸਾਲ ਬਾਅਦ ਇੱਕ ਗੋਰੀ ਨਾਲ ਰਹਿਣ ਲੱਗ ਪਿਆ ਸੀ। ਭੂਆ ਨੇ ਪਹਿਲਾਂ ਤਾਂ ਵਿਰੋਧ ਕੀਤਾ, ਪਰ ਉਸਦਾ ਘਰ ਵਾਲਾ ਕਹਿਣ ਲੱਗਿਆ ਕਿ ਜੇਕਰ ਤੈਨੂੰ ਕੋਈ ਪ੍ਰੋਬਲਮ ਆ ਤਾਂ ਮੈਨੂੰ ਤਲਾਕ ਦੇ ਸਕਦੀ ਆ। ਭੂਆ ਦੇ ਉਸ ਵਕਤ ਧੀ ਹੋ ਗਈ ਸੀ। ਫਿਰ ਭੂਆ ਨੇ ਆਪਣੇ ਘਰ ਵਾਲੇ ਨੂੰ ਕਹਿ ਦਿੱਤਾ ਕਿ ਮੈਨੂੰ ਕੋਈ ਪਰੇਸ਼ਾਨੀ ਨਹੀਂ, ਮੈਂ ਤਲਾਕ ਨਹੀਂ ਲੈਣਾ ਚਾਹੁੰਦੀ, ਆਪਣੀ ਧੀ ਦੇ ਨਾਲ ਤੁਹਾਡੇ ਨਾਲ ਹੀ ਰਹਿਣਾ ਚਾਹੁੰਦੀ ਆ। ਭੂਆ ਨੇ ਕਿਵੇਂ ਨਾ ਕਿਵੇਂ ਕਰਕੇ ਉਸ ਘਰ ਵਿੱਚ ਆਪਣੀ ਜ਼ਿੰਦਗੀ ਕੱਟ ਲਈ। ਆਪਣੀ ਧੀ ਨੂੰ ਪੜ੍ਹਾ ਲਿਖਾ ਕੇ ਵਿਆਹ ਦਿੱਤਾ ਸੀ। ਭੂਆ ਨੇ ਇੱਧਰ ਪੰਜਾਬੀ ਮੁੰਡੇ ਦੇ ਨਾਲ ਆਪਣੀ ਧੀ ਦਾ ਵਿਆਹ ਕੀਤਾ ਸੀ।
ਉਸ ਨੂੰ ਉੱਧਰ ਕਨੇਡਾ ਵਾਲਿਆਂ ਮੁੰਡਿਆਂ ਨਾਲ ਤਾਂ ਨਫ਼ਰਤ ਜਿਹੀ ਹੋ ਗਈ ਸੀ, ਕਿਉਂਕਿ ਉਸਦੇ ਘਰ ਵਾਲੇ ਨੇ ਜੋ ਕੀਤਾ ਸੀ ਉਹ ਭੂਆ ਆਪਦੇ ਢਿੱਡ ਵਿੱਚ ਹੀ ਰੱਖੀ ਬੈਠੀ ਸੀ। ਕਦੇ ਵੀ ਆਪਣੇ ਮਾਂ-ਬਾਪ ਕੋਲੇ ਕੋਈ ਗੱਲ ਨਹੀਂ ਕੀਤੀ। ਭੂਆ ਆਪਣੀ ਮਾਂ ਨੂੰ ਵੀ ਮਨਪ੍ਰੀਤ ਨੂੰ ਇੱਧਰ ਭੇਜਣ ਤੋਂ ਮਨ੍ਹਾ ਕਰਦੀ ਰਹੀ, ਕਿਉਂਕਿ ਉਸ ਨਾਲ ਜੋ ਬੀਤਿਆ ਸੀ ਉਹ ਨਹੀਂ ਚਾਹੁੰਦੀ ਸੀ ਕਿ ਮਨਪ੍ਰੀਤ ਨਾਲ ਵੀ ਉਹ ਬੀਤੇ। ਮਨਪ੍ਰੀਤ ਦੀ ਭੂਆ ਬੈਠੀ-ਬੈਠੀ ਆਪਣੇ ਬਾਰੇ ਹੀ ਸੋਚੀ ਜਾਂਦੀ ਰਹਿੰਦੀ, ਮੇਰੇ ਨਾਲ ਏਦਾਂ ਹੋਇਆ ਸੀ, ਕਿਤੇ ਮਨਪ੍ਰੀਤ ਨਾਲ ਨਾ ਏਦਾਂ ਹੋ ਜੇ। ਪਰ ਮਨਪ੍ਰੀਤ ਨਾਲ ਤਾਂ ਵਿਆਹ ਤੋਂ ਪਹਿਲਾਂ ਹੀ ਬਹੁਤ ਵੱਡਾ ਧੋਖਾ ਹੋ ਗਿਆ ਸੀ। ਇੱਕ ਦਿਨ ਮਨਪ੍ਰੀਤ ਨੇ ਸੁਸਾਈਡ ਕਰ ਲਈ। ਫਿਰ ਜਦੋਂ ਇਹ ਗੱਲ ਮਨਪ੍ਰੀਤ ਦੇ ਮਾਂ-ਬਾਪ ਤੱਕ ਪੁੱਜਦੀ ਹੈ ਤਾਂ ਉਹ ਪਿੱਟਣ ਲੱਗ ਜਾਂਦੇ ਨੇ। ਫਿਰ ਜਦੋਂ ਇਹ ਗੱਲ ਉਸਦੀ ਦਾਦੀ ਨੂੰ ਪਤਾ ਲੱਗਦੀ ਹੈ ਤਾਂ ਉਸਦੀ ਦਾਦੀ ਨੂੰ ਤਾਂ ਦਿਲ ਦੇ ਦੌਰੇ।